ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਡੇ ਵਿੱਚ ਪਹੁੰਚ ਚੁੱਕੇ ਨੇ, ਕਿਉਂਕਿ ਪਹਿਲੀ ਮੀਟਿੰਗ ਤੇ ਆਏ, ਦੋ ਮਿਸ ਹੋ ਗਈਆਂ ਸੀ, ਲੇਟ ਹੋ ਗਏ ਸੀ। ਸੋ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਕੱਲ ਜਿਨ੍ਹਾਂ ਨੇ ਅਟਾਰੀ ਹਲਕੇ ਤੋਂ ਇਲੈਕਸ਼ਨ ਲੜੀ ਸੀ ਕਾਂਗਰਸ ਵੱਲੋਂ, ਤਰਸੇਮ ਸਿੰਘ ਸਿਆਲਕਾ ਜੀ, ਕੱਲ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ। ਅੱਜ ਅਚਾਨਕ ਉਹਨਾਂ ਮੰਤਰੀ ਸਾਹਿਬ ਨੂੰ ਉਹਨਾਂ ਨਾਲ ਪੀਸੀ ਕਰਨੀ ਪਈ, ਸੋ ਇਸ ਕਰਕੇ ਲੇਟ ਹੋ ਗਏ। ਸੋ ਕੋਈ ਗੱਲ ਨਹੀਂ, ਕਿਉਂਕਿ ਆਪਾਂ ਤੇ ਵਿਚਾਰ ਕਰਦੇ ਰਹਿੰਦੇ, ਆਪਾਂ ਮਿਲਦੇ ਰਹਿੰਦੇ, ਆਪਾਂ ਮੰਤਰੀ ਸਾਹਿਬ ਨੂੰ ਟਾਈਮ ਦੇਣਾ, ਉਹਨਾਂ ਨੂੰ ਆਪਾਂ ਸੁਣਨਾ ਨਹੀਂ, ਕਿਉਂਕਿ
ਭਿੰਡੀ ਸੈਦਾਂ ਦੇ ਬਹੁਤ ਹੀ ਸੂਝਵਾਨ ਵੋਟਰੋ, ਪਹਿਲਾਂ ਗੁਰਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਚੇਅਰਮੈਨ ਬਲਦੇਵ ਸਿੰਘ ਜੀ ਮਿਆਦੀਆਂ, ਇਹਨਾਂ ਦੇ ਨਾਲ ਤੁਹਾਡੇ ਇਸ ਪਿੰਡ 'ਚ ਆਉਣ ਦਾ ਮੌਕਾ ਮਿਲਿਆ ਤੇ ਮੌਕਾ ਹੈ ਲੋਕ ਸਭਾ ਚੋਣਾਂ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਬਿਲਕੁਲ ਪੰਜੇ ਤੇ ਨਿਸ਼ਾਨ ਦੇ ਮੋਹਰ ਲਾਉਣ ਤੋਂ ਪਹਿਲਾਂ ਦਸ ਵਾਰੀ ਸੋਚਿਓ।
ਸਭ ਤੋਂ ਵੱਡੀ ਵੱਡਾ ਸਦਨ ਜਿਹੜਾ, ਜਿੱਥੇ ਲੋਕਾਂ ਦੇ ਭਵਿੱਖ ਦੇ ਫੈਸਲੇ ਹੁੰਦੇ ਆ, ਜਿੱਥੇ ਦੇਸ਼ ਕਿੱਦਾਂ ਚੱਲਣਾ, ਕਿੱਦਾਂ ਚਲਾਉਣਾ, ਜਿੱਥੇ ਇਹ ਫੈਸਲਾ ਹੁੰਦੇ ਆ, ਲੋਕ ਸਭਾ। ਹਿੰਦੁਸਤਾਨ ਦੀ ਇੱਕ ਸੌ ਚਾਲੀ ਕਰੋੜ ਆਬਾਦੀ ਹੈ ਤੇ ਪੰਜ ਸੌ ਤਰਤਾਲੀ ਮੈਂਬਰ ਚੁਣ ਕੇ ਆਉਣੇ। ਪੰਜ ਸੌ ਤਰਤਾਲੀ ਬੰਦਿਆਂ ਨੇ ਅੱਜ ਜਿੰਨੇ ਆਪਾਂ ਬੈਠੇ ਆ, ਥੋੜੇ ਹੋਰ ਹੋ ਜਾਣ, ਇੰਨੇ ਬੰਦੇ, ਪੰਜ ਸੌ ਤਰਤਾਲੀ ਬੰਦੇ ਜਿਹੜੇ ਉਹ ਡੋਰ ਟੂ ਡੋਰ ਕੀਤੀ ਹੈ ਸਾਰੀ ਪਿਛਲੀ ਇਲੈਕਸ਼ਨ ਦੇ ਵਿੱਚ, ਜੋ ਇਸ ਪਿੰਡ ਦੇ ਵਿਕਾਸ ਦੇ ਬਾਰੇ ਪੰਜਾਬ ਦੇ ਬੜੇ ਬੜੇ ਲੀਡਰ ਇੱਥੇ ਵਾਅਦੇ ਕਰਕੇ ਗਏ, ਉਹਨਾਂ ਨੇ ਪੂਰੇ ਨਹੀਂ ਕੀਤੇ। ਇਹ ਸਾਡੇ ਰਾਜਾ ਸਾਂਸੀ ਹਲਕੇ ਦਾ ਚੰਗਾ ਮੁੰਡਾ ਬਣਾਇਓ ਜੋ ਤੁਹਾਡੇ ਪਿੰਡ ਦਾ ਵਿਕਾਸ ਹੋ ਸਕੇ। ਮੈਂ ਜਿੰਨਾ ਤੁਸੀਂ ਪੈਸਾ ਕਹੋਗੇ, ਜਿੰਨਾ ਬਲਦੇਵ ਸੋਨੀ ਕਹਿਣਗੇ, ਓਨੇ ਪੈਸੇ ਜਿਹੜੇ ਆ ਤੁਹਾਨੂੰ ਜਾਰੀ ਕਰ ਦਿਆਂਗੇ। ਬਸ ਪਹਿਲੀ ਜੂਨ ਨੂੰ ਤੁਸੀਂ ਸਭ ਨੇ ਤਗੜੇ ਹੋ ਕੇ ਝਾੜੂ ਦਾ ਚੋਣ ਨਿਸ਼ਾਨ ਜਿਹੜਾ ਉਹ ਬਟਨ ਦੱਬਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਭਿੰਡੀ ਸੈਦਾਂ, ਆਮ ਪਾਰਟੀ ਪ੍ਰਧਾਨ, ਜੋ ਕਿ ਅੱਜ ਸਾਡੇ ਪਿੰਡ ਵਿੱਚ ਸਰਦਾਰ ਧਾਰੀਵਾਲ ਸਾਹਿਬ ਅਤੇ ਸਰਦਾਰ ਬਲਦੇਵ ਸਿੰਘ ਪਨਗਰੇਨ ਚੇਅਰਮੈਨ ਪੰਜਾਬ ਸਾਡੇ ਨਗਰ ਵਿੱਚ ਪਹੁੰਚੇ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੋ ਕਿ ਲੋਕ ਸਭਾ ਚੋਣ ਦੀ ਸੀਟ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਨੂੰ ਕੋਈ ਵੀ ਕਮੀ ਨਹੀਂ ਰਹਿਣ ਦੇਵਾਂਗਾ। ਅਤੇ ਅਸੀਂ ਵੀ ਪੂਰੇ ਵਿਸ਼ਵਾਸ ਨਾਲ ਧਾਰੀਵਾਲ ਸਾਹਿਬ ਨੂੰ ਕਿਹਾ ਕਿ ਵੋਟਾਂ ਦੀ ਲੀਡ ਸਾਡਾ ਕੰਮ ਹੈ ਵਧਾਉਣਾ ਅਤੇ ਜੋ ਤੁਹਾਡਿਆਂ ਤੁਹਾਡਾ ਫਰਜ਼ ਬਣਦਾ ਗਰਾਂਟਾਂ ਦਾ, ਜੋ ਸਾਡੇ ਪਿੰਡਾਂ ਦਾ ਕੰਮ ਆ, ਸਕੂਲ ਦਾ, ਸਟੇਡੀਅਮ ਦਾ, ਜੋ ਸਾਡੇ ਅਧਿਆਪਕ ਘੱਟ ਨੇ ਉਹ ਸਾਨੂੰ ਪੂਰੇ ਮਿਲਣ, ਸਾਡੀ ਇੱਕ ਟੈਂਕੀ ਦਾ ਉਹ ਪਾਣੀ ਦਾ ਕੰਮ ਵਿਕਾਸ ਕੀਤਾ ਜਾਵੇ। ਬਾਕੀ ਹੋਰ ਛੋਟੀਆਂ ਛੋਟੀਆਂ ਸਾਡੀਆਂ ਬਹੁਤ ਕਮੀਆਂ ਨੇ ਸਾਡੇ ਪਿੰਡ ਵਿੱਚ, ਉਹ ਸਾਡੀਆਂ ਪੂਰੀਆਂ ਨਾ ਉਹਨਾਂ ਕਰਨ ਦਾ ਸਾਨੂੰ ਵਿਸ਼ਵਾਸ ਦਿੱਤਾ। ਅਤੇ ਅਸੀਂ ਵੀ ਧਾਰੀਵਾਲ ਸਾਹਿਬ ਨੂੰ ਕਿਹਾ ਕਿ ਤੁਹਾਨੂੰ ਇਸ ਪਿੰਡ ਵਿੱਚੋਂ ਵੱਧ ਤੋਂ ਵੱਧ ਲੀਡ ਨਾਲ ਤੁਹਾਨੂੰ ਅਸੀਂ ਇੱਥੋਂ ਜਿਤਾਵਾਂਗੇ ਅਤੇ ਲੋਕ ਸਭਾ ਦੇ ਵਿੱਚ ਤੁਹਾਨੂੰ ਸੀਟ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ।